ਵੀ ਬਾਬੇ ਉਹ ਬਾਜ਼ਾਰ ਦੇ ਕਿਹੜੇ ਭੀੜੀਆਂ ਗਲੀਆਂ ਦੇ ਵਿੱਚ ਦੀ ਪਾ ਲਿਆ ਟਰੈਕਟਰ। ਉਧਰ ਪੁਲ ਦਾ ਰਾਹ ਜਿਹੜਾ ਬੰਦ ਹੋਇਆ ਪਿਆ, ਪੁਲ ਬੰਦ ਕਰਿਆ ਪਿਆ ਤੇ ਗਾਹਾਂ ਜਦੋਂ ਪੁਲ ਕੋਲੇ ਆਏ ਫਿਰ ਮੁੜਨ ਜੋਗੇ ਹੈ ਨਹੀਂ ਸੀ ਤੇ ਚੱਕ ਤਾਂ ਗਾਹਾਂ ਹੁਣ ਤਾਰਾਂ ਤੂਰਾਂ ਨੀਵੀਆਂ ਨੇ, ਕਿਤੇ ਸਾਦਰੀ ਦੇ ਨਾਲ ਕਹਿ ਕੇ ਲੰਘ ਗਈਆਂ ਨੇ। ਤੇ ਬਾਜ਼ਾਰ ਦੇ ਵਿੱਚ ਇਹਦਾ ਗੱਡੀ ਵਾਲੀ ਰਾਹ ਨੇਗੇ, ਟਰੈਕਟਰ ਵਾਲੇ ਨਹੀਂ ਹੈਗੇ।
ਉਹ ਗੱਡੀ ਗੱਡੀ ਵਾਲੇ ਨੇ ਜਮੀ ਨਹੀਂ ਵੇਖਿਆ ਯਾਰ।
ਹੈਂ, ਗੱਡੀ ਵਾਲਾ ਐਂ ਕਿੱਥੋਂ ਦੇਖਦਾ? ਇਹ ਬਾਜ਼ਾਰ ਹੈਗਾ, ਆਪਾਂ ਤਾਂ ਖੜਾ ਲੈਂਦੇ ਆ, ਇਹ ਨਹੀਂ ਖੜਾਉਂਦੇ ਖੜਾਉਂਦੇ, ਚੱਕੀ ਤੁਰੇ ਆਉਂਦੇ ਆ।
ਨਹੀਂ ਉਹ
ਉਹ ਦੇਖ ਲਾ ਹੁਣ, ਉਹ ਲਈ ਆਉਂਦਾ ਲੈ, ਆਪ ਹੀ ਖੜਾਊਗਾ। ਇਹਦਾ ਜਾਣਾ ਕੱਖ ਨਹੀਂ, ਉਹਦਾ ਰਹਿਣਾ ਕੱਖ ਨਹੀਂ ਗੱਡੀ ਦਾ। ਚੱਲ ਵਧੀਆ ਰਹਿ ਗਿਆ ਜਿਹੜਾ ਮੋੜ ਗਿਆ। ਤੇ ਆਹ ਹਾਲ ਆ ਮਿੱਤਰੋ ਬਾਜ਼ਾਰਾਂ ਦਾ, ਭੀੜੀਆਂ ਗਲੀਆਂ ਦਾ। ਤਾਹਾਂ ਤਾਹਾਂ ਤਾਰਾਂ ਵੀ ਆ ਗਈਆਂ, ਜਮਾਂ ਨਾਲ ਖਈਆਂ ਵੀ ਨੇ ਸਾਦਰੀ ਦੇ। ਤੇ ਗੱਡੀ ਵਾਲਾ ਬਾਈ ਲਾ ਗਿਆ ਸਾਈਡ ਤੇ। ਤੇ ਆਪਣੇ ਪਿੰਡਾਂ 'ਚ ਤਾਂ ਬਹੁਤ ਖੁੱਲੇ ਪਏ ਹੁੰਦੇ ਨੇ ਰਾਹ ਨਾ, ਬਾਕੀ ਆਹ ਦੇ ਤਾਂ ਏਸੀ ਉਸੀ ਜਮਾਂ ਨਾਲ ਸਾਦਰੀਆਂ ਦੇ ਖਹਿ ਜਾਂਦੇ ਨੇ। ਬਰਨਾਲੇ ਦੀਆਂ ਭੀੜੀਆਂ ਗਲੀਆਂ, ਸੱਤ ਨੰਬਰ ਛੇ ਨੰਬਰ ਗਲੀ 'ਚ। ਤੇ ਆਹ ਹਾਲ ਆ ਸਾਰਿਆਂ ਦਾ, ਟਰੈਕਟਰ ਵੀ ਮਸਾਂ ਹੀ ਵੜਦੇ ਨੇ ਸ਼ਹਿਰਾਂ 'ਚ, ਨਾ ਕਿਸੇ ਦੀ ਐਕਟਿਵਾ ਨਾਲ ਲੱਗ ਮੋਟਰਸਾਈਕਲ ਨਾਲ ਗੱਡੀ ਨਾਲ, ਆਹੀ ਡਰ ਬਣਿਆ ਰਹਿੰਦਾ ਟਰੈਕਟਰ ਦਾ ਤਾਂ। ਆਹ ਦੇ ਹੁਣ ਕੱਢ ਜਾ ਕੱਢ, ਚੱਲ ਚੱਲ ਚੱਲ, ਕਦੇ ਹੜਾ ਜਾ ਪੜਦਾ ਨਾਲ ਹੀ ਆ ਜੇ।